ਹਾਂਜੀ, ਗੱਲਬਾਤ ਕਰਦੇ ਹਾਂ ਜੀ ਐਕਟਰ Shehnaaz Gill ਦੇ ਪਿਤਾ Santokh Singh Gill ਬਾਰੇ, ਜਿਨ੍ਹਾਂ ਨੇ ਕਿ ਪਿਛਲੀ ਵਾਰੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਉਹਨਾਂ ਨੂੰ ਧਮਕੀਆਂ ਭਰੀਆਂ ਕਾਲਾਂ ਅਤੇ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਗਈ ਸੀ ਤੇ ਇਸੇ ਨੂੰ ਲੈ ਕੇ ਥਾਣਾ ਬਿਆਸ ਦੀ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਸੀ। ਥਾਣਾ ਬਿਆਸ ਦੀ ਪੁਲਿਸ ਨੇ ਦੱਸਿਆ ਸੀ ਕਿ Santokh Singh Gill ਨੇ ਇਹ ਸਭ ਡਰਾਮਾ ਰਚਿਆ ਹੈ, ਉਹ ਸਿਰਫ ਇਹ ਆਪਣੀ ਸਿਕਿਉਰਿਟੀ 'ਚ ਵਾਧਾ ਕਰਨ ਲਈ ਉਹਨਾਂ ਨੇ ਇਹ ਝੂਠਾ ਡਰਾਮਾ ਰਚਿਆ। ਤੇ ਇਸੇ ਨੂੰ ਲੈ ਕੇ ਫਿਰ ਤੋਂ Santokh Singh Gill ਨੇ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪੁਲਿਸ ਉਹਨਾਂ ਉੱਤੇ 4 ਪਹਿਲਾਂ ਤੋਂ ਹੀ ਮਾਮਲੇ ਦਰਜ ਕਰ ਚੁੱਕੀ ਹੈ ਅਤੇ ਹੁਣ ਵੀ ਉਹ ਉਹਨਾਂ ਉੱਤੇ ਮਾਮਲਾ ਦਰਜ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਉਹ ਇੱਕ ਹਿੰਦੂ ਜਥੇਬੰਦੀ ਦੇ ਆਗੂ ਵੀ ਨੇ ਅਤੇ ਬਹੁਤ ਸਾਰੇ ਵਾਲਮੀਕੀ ਸੰਗਠਨ ਅਤੇ ਕ੍ਰਿਸਚਨ ਸਮਾਜ ਵੀ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਇਸ ਵਾਰ ਅਗਰ ਪੁਲਿਸ ਉਹਨਾਂ ਉੱਤੇ ਕੇਸ ਦਰਜ ਕਰੇਗੀ ਤਾਂ ਉਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਧਰਨਾ ਪ੍ਰਦਰਸ਼ਨ ਕਰਨਗੇ। ਸੋ ਪੁਲਿਸ ਦੇ ਬਿਆਨ ਤੋਂ ਬਾਅਦ ਕਿ Shehnaaz Gill ਦੇ ਪਿਤਾ ਨੇ ਸਿਕਿਉਰਿਟੀ 'ਚ ਵਾਧਾ ਕਰਨ ਲਈ ਇਹ ਸਭ ਕੁਝ ਡਰਾਮਾ ਰਚਿਆ, ਉਸ ਤੋਂ ਬਾਅਦ ਹੀ ਸੰਤੋਖ ਗਿੱਲ ਦਾ ਬਿਆਨ ਇਹ ਸਾਹਮਣੇ ਆਇਆ ਹੈ। ਬਾਕੀ ਤੁਸੀਂ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੇ ਕਰ ਦਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਪੋਰਟ ਕਰ ਦਿਓ। ਧੰਨਵਾਦ ਜੀ।